ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਅੱਜ ਤੁਹਾਨੂੰ ਦੱਸਦੇ ਹਾਂ, ਆਪਾਂ ਕੁੜਤਾ ਪਜਾਮਾ ਦੀ ਕਾਟਿੰਗ ਕਰਾਂਗੇ ਜੀ। ਆਪਾਂ ਤੁਹਾਨੂੰ ਬਾਂਹ ਦੀ ਕਾਟਿੰਗ ਕਰਨ ਬਾਰੇ ਦੱਸਦੇ ਹਾਂ। ਜੇ ਸਾਡੇ ਚੈਨਲ ਤੇ ਨਵੇਂ ਜੁੜੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ।
ਆਓ ਜੀ, ਆਪਾਂ ਪਹਿਲਾਂ ਬਾਂਹ ਦੀ ਕਾਟਿੰਗ ਕਰਦੇ ਹਾਂ ਜੀ। ਬਾਂਹ ਦਾ ਪੀਸ ਆਪਾਂ ਨੇ ਲਾ ਲਿਆ, ਇਹ ਤੇ ਦੱਸਾਂਗੇ ਤੁਹਾਨੂੰ। ਇਹਦੀ ਲੰਬਾਈ ਹੈ ਜੀ ਆਪਣੀ ਬਾਂਹ ਦੀ 23 ਇੰਚ, ਆਪਾਂ 30 ਇੰਚ ਹੀ ਲੈਣਾ ਜੀ। ਠੀਕ ਹੈ ਜੀ। ਇਧਰੋਂ ਆਪਾਂ ਜਿੱਧਰ ਆਪਾਂ ਕਫ ਜੜਨੀ ਹੈ, ਇਧਰੋਂ ਆਪਾਂ 13 ਇੰਚ ਲਵਾਂਗੇ। 9 ਇੰਚ ਦੀ ਆਪਣੀ ਕਫ ਹੈਗੀ, ਬਾਕੀ ਦੇ ਆਪਾਂ ਬਲਾਂ ਦਾ ਲਵਾਂਗੇ, ਸਿਲਾਈ ਦਾ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇਧਰੋਂ ਲੈਣਾਗਾ 13 ਇੰਚ। ਫਿਰ ਆਪਾਂ ਇਸ ਨੂੰ ਐ ਮਿਲਾ ਦੇਣਾ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਫਿਰ ਆਪਾਂ ਜਿਹੜਾ ਪੀਸ ਕੱਟ ਲਿਆ ਦੂਜਾ, ਇਹਨੂੰ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਸਹੀ ਸਹੀ ਇੱਕੋ ਜਿਹਾ ਕਰ ਲਓ, ਸਹੀ ਸਹੀ ਵਲ ਨਹੀਂ ਆਉਣਾ ਚਾਹੀਦਾ ਕਿਤੇ। ਫਿਰ ਇਹਨੂੰ ਆਪਾਂ ਇਸ ਤਰ੍ਹਾਂ ਮੋੜ ਦਿਓ। ਆ ਇਧਰੋਂ ਆਪਾਂ ਮੋਢਾ ਤਿਆਰ ਹੋ ਜਾਊਗਾ ਜੀ। 1.5 ਇੰਚ ਤੇ ਇੱਧਰ ਨਿਸ਼ਾਨੀ ਲੱਗੂ ਜੀ। ਆ ਇੱਥੋਂ ਮੋਢੇ ਵਾਲੀ ਕਾਟ ਪਈ ਜੀ। ਆਹ ਦੇਖੋ ਜੀ, ਫਿਰ ਆਪਾਂ ਇਸ ਤਰ੍ਹਾਂ ਕੱਟ ਦਾਂਗੇ ਇਹਨੂੰ। ਆਹ ਦੇਖੋ ਜੀ, ਫਿਰ ਇਸ ਨੂੰ ਆਪਾਂ ਸਿੱਧਾ ਕਰ ਲਓ ਇਸ ਤਰ੍ਹਾਂ। ਇਸ ਤਰ੍ਹਾਂ ਜਿਹੜਾ ਵੱਧ ਆਪਾਂ ਕਾਟ ਪਾਵਾਂਗੇ, ਇਸ ਤਰ੍ਹਾਂ ਮਿਲਾ ਲਓ ਜੀ। ਇਹ ਰੇਬ ਕੱਪੜਾ ਹੁੰਦਾ ਜੀ, ਆ ਜਿਹੜਾ ਵਾਧੂ ਹੁੰਦਾ ਇਹ ਲਹਿੰਦਾ ਹੁੰਦਾ ਜੀ। ਫਿਰ ਆਪਾਂ ਇਹ ਪੱਟੀਆਂ ਲਾਵਾਂਗੇ ਜੀ, ਉਹਦੀਆਂ ਨਿਸ਼ਾਨੀਆਂ ਲਾਵਾਂਗੇ। ਇਧਰ ਆਪਾਂ ਨੇ 3.5 ਇੰਚ ਲਵਾਂਗੇ ਜੀ। ਇੱਥੋਂ ਲੰਬਾਈ ਆਪਾਂ ਲਵਾਂਗੇ ਜੀ 5 ਇੰਚ ਜੀ। ਇੱਥੋਂ ਲਵਾਂਗੇ ਜੀ ਆਪਾਂ ਜਿੱਥੇ ਪੱਟੀ ਬਣਦੀ ਹੁੰਦੀ ਹੈ 4.5 ਇੰਚ ਜੀ। ਫਿਰ ਇਹਨੂੰ ਇਸ ਤਰ੍ਹਾਂ ਮਿਲਾ ਕੇ ਕਾਟਿੰਗ ਕਰ ਦਾਂਗੇ ਜੀ। ਫਿਰ ਇੱਥੇ ਇਸ ਤਰ੍ਹਾਂ ਟੱਕ ਲਾ ਲੈਣਾ ਜੀ। ਆਹ ਬਾਂਹ ਦੀ ਕਾਟਿੰਗ ਹੋ ਗਈ ਜੀ ਆਪਣੀ। ਆਹ ਦੇਖੋ ਜੀ, ਇੱਥੇ ਆਪਣੀਆਂ ਪੱਟੀਆਂ ਬਣ ਜਾਣਗੀਆਂ। ਫਿਰ ਆਪਾਂ ਤੁਹਾਨੂੰ ਬਾਂਹ ਦਿਖਾਵਾਂਗੇ ਤਿਆਰ ਕਰਕੇ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.